ਰੱਬ ਦੇ ਪਿਆਰੇ ਤੇ ਰੱਬ ਦੇ ਪਾਂਧੀ ਤੇ ਉਹਦੇ ਰਾਹ ਦੇ ਤੁਰਨ ਵਾਲੇ। ਬੜੀ ਲੰਮੀ ਚਰਚਾ ਆਪਣੀ ਹੋ ਗਈ। ਤੇ ਹੁਣ ਆਪਾਂ ਇਸ ਤੇ ਗੱਲ ਕਰ ਰਹੇ ਹਾਂ ਵੀ ਕਿੰਨੇ ਕੁ ਲੋਕ ਨੇ। ਕੱਲ੍ਹ ਆਪਾਂ ਕਿਹਾ ਸੀ ਵੀ ਨਾ ਸਤ ਦੁਖੀਆ ਨਾ ਸਤ ਸੁਖੀਆ। ਤੇ ਮਹਾਰਾਜ ਕਹਿੰਦੇ ਆ ਵੀ ਕੋਈ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨ ਨਾਲ ਵੀ ਕੋਈ ਰੱਬ ਦੀ ਪ੍ਰਾਪਤੀ ਨਹੀਂ ਹੁੰਦੀ। ਪਰ ਇੱਕ ਬਚਨ ਕੀਤਾ ਗੁਰੂ ਨਾਨਕ ਸਾਹਿਬ ਨੇ ਕਿ ਸਿੱਧਾਂ ਪੁਰਖਾਂ ਕੀਆਂ ਵਡਿਆਈਆਂ। ਕੋਈ ਸਿੱਧ ਪੁਰਖ ਵਾ ਤੇ ਉਹਦੀਆਂ ਜਿਹੜੀਆਂ ਵਡਿਆਈਆਂ ਖੂਬੀਆਂ ਵਾ ਨਾ, ਕਰਾਮਾਤਾਂ ਵਾ ਜਿਹੜੀਆਂ ਉਹਦੇ ਕੋਲ। ਪਰ ਤੁਧ ਬਿਨ ਸਿੱਧੀ ਕਿਨੇ ਨਾ ਪਾਈਆਂ। ਕੋਈ ਉਹਨਾਂ ਨੇ ਕੋਈ ਜਪ ਤਪ, ਕੋਈ ਦੁੱਖ ਸਹਾਰ ਸਹਾਰ ਕੇ ਨਾ, ਨਾ ਸਤ ਦੁਖੀਆ, ਬੜੇ ਦੁੱਖ ਸਹਾਰੇ ਜੋਗੀਆਂ ਲੋਕਾਂ, ਸਿੱਧਾਂ ਲੋਕਾਂ ਨੇ। ਤੇ ਮਹਾਰਾਜ ਕਹਿੰਦੇ ਆ ਵੀ ਸਿੱਧਾਂ ਪੁਰਖਾਂ ਕੀਆਂ ਵਡਿਆਈਆਂ, ਜਿਹੜੀਆਂ ਉਹਨਾਂ ਦੀਆਂ ਖੂਬੀਆਂ ਵਡਿਆਈਆਂ ਵਾ ਨਾ ਜਿਹੜੀਆਂ, ਉਹ ਵੀ ਰੱਬ ਕੋਲੋਂ ਹੀ ਮਿਲਦੀਆਂ ਵਾ। ਤੁਧ ਬਿਨ ਸਿੱਧੀ ਕਿਨੇ ਨਾ ਪਾਈਆਂ। ਤੇ ਕਰਮ ਮਿਲੇ ਜੀਹਤੇ ਤੇਰੀ ਰਹਿਮਤ ਹੁੰਦੀ ਆ ਨਾ, ਨਾ ਠਾਕ ਰਹਾਈਆਂ। ਉਹਨਾਂ ਉਹ ਤੇਰੀਆਂ ਰਹਿਮਤਾਂ ਨੂੰ ਨਹੀਂ ਕੋਈ ਰੋਕ ਸਕਦਾ ਜਿਸ ਉੱਤੇ ਤੂੰ ਰਹਿਮਤਾਂ ਕਰਨੀਆਂ ਵਾ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਜਾਪ ਤਾਪ, ਜਿਹੜਾ ਸੁਖਮਨੀ ਸਾਹਿਬ ਦੀ ਤੀਸਰੀ ਅਸ਼ਟਪਦੀ, ਸਭ ਗਿਆਨ ਸਭ ਧਿਆਨ। ਕੋਈ ਜਪ ਕਰਨ ਦਿਆ ਵਾ ਤੇ ਕੋਈ ਤਪ ਕਰਨ ਦਿਆ ਵਾ। ਇਹ ਉਹਦੇ ਪਾਂਧੀਆਂ ਦੀਆਂ ਗੱਲਾਂ ਹੋ ਰਹੀਆਂ ਵਾ। ਕੋਈ ਦਿਨੇ ਰਾਤ ਪਾਠ ਕਰਨ ਦਿਆ ਤੇ ਕੋਈ ਧੂਣੀਆਂ ਤਾ ਕੇ ਤੇ ਤਪ ਕਰਨ ਦਿਆ। ਗਿਆਨ ਸਭ ਧਿਆਨ, ਕੋਈ ਧਿਆਨ ਸਾਧਨਾ 'ਚ ਮਗਨ ਬੈਠਾ ਹੋਇਆ ਵਾ। ਧਿਆਨੀ ਧਿਆਨ ਲਾਵੇ, ਗਿਆਨੀ ਗਿਆਨ ਕਮਾਵੇ। ਹਾਂਜੀ। ਤੇ ਖਟ ਸ਼ਾਸਤਰ ਸਿਮਰਤ ਵਖਿਆਣ, ਕੋਈ ਦਿਨੇ ਰਾਤ ਕਥਾ ਹੀ ਕਰੀ ਜਾਂਦਾ, ਕਥਾ ਹੀ ਕਰੀ ਜਾਂਦਿਆ।
ਜੋਗ ਅਭਿਆਸ ਕਰਮ ਧਰਮ ਕਿਰਿਆ, ਕੋਈ ਕੁੰਡਲਨੀ ਨਾੜੀ ਖੋਲ੍ਹਣ ਤੋਂ ਲੱਗਾ ਹੋਇਆ ਵਾ, ਜਿਹਨੂੰ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਕਿ ਪਾਠ ਪੜ੍ਹਿਓ ਅਰ ਵੇਦ ਵਿਚਾਰਿਓ। ਕੋਈ ਪਾਠ ਪੜ੍ਹੀ ਜਾਂਦਾ, ਕੋਈ ਕਥਾ ਕਰੀ ਜਾਂਦਾ। ਵੇਖੋ ਸੂਰਜ ਚੜ੍ਹਨ ਤੋਂ ਪਹਿਲਾਂ, ਇਹਨੂੰ ਮਹਾਰਾਜ ਕਹਿੰਦੇ ਸੂਰਜ ਚੜ੍ਹੇ ਵਿਜੋਗ। ਸੂਰਜ ਕੀ ਕਰਦਾ ਵੀ ਸਾਰਿਆਂ ਨੂੰ ਵਿਛੋੜ ਦਿੰਦਾ ਵਾ ਤੇ ਰੱਬ ਦੇ ਪਿਆਰੇ ਪਹਿਲਾਂ ਪਹਿਲਾਂ ਫਿਰ ਰੱਬ ਨਾਲ ਜੁੜ ਜਾਂਦੇ ਆ। ਸੂਰਜ ਨੇ ਵਿਛੋੜਨਾ ਜੀ ਹੁੰਦਾ ਵਾ। ਤੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਕੋਈ ਕਰੋੜਾਂ ਲੋਕ ਨਮਾਜ਼ ਪੜ੍ਹਨ ਦੇ ਹੁੰਦੇ, ਕਰੋੜਾਂ, ਤੇ ਕਰੋੜਾਂ ਹਿੰਦੂ ਵੀਰ ਮੰਦਰਾਂ 'ਚ ਜਾ ਕੇ ਪੂਜਾ ਕਰਨ ਦੇ। ਕਿਸੇ ਨੇ ਆਪਣੇ ਘਰ ਵਿੱਚ ਹੀ ਛੋਟਾ ਜਿਹਾ ਮੰਦਰ ਬਣਾਇਆ ਤੇ ਉੱਥੇ ਪੂਜਾ ਕਰੀ ਜਾਣ ਦਿਆ, ਤੇ ਕੋਈ ਪਾਠ ਕਰਨ ਦਿਆ, ਤੇ ਕੋਈ ਆਸਾ ਦੀ ਵਾਰ ਕਰਨ ਦਿਆ, ਤੇ ਕੋਈ ਬੋਧੀ ਲੋਕ ਧਿਆਨ ਸਾਧਨਾ ਕਰਨ ਦੇ ਨੇ। ਮਹਾਰਾਜ ਕਹਿੰਦੇ ਜੈਨ ਮਾਰਗ ਸੰਜਮ ਅਤਿ ਸਾਧਨ। ਤੇ ਜੈਨੀ ਲੋਕਾਂ ਨੇ ਸੰਜਮ ਦੀ ਅੱਤ ਕਰ ਦਿੱਤੀ ਆ ਕਿ ਪਾਣੀ ਵੀ ਨਹੀਂ ਪੀਣਾ ਤਾਜ਼ਾ, ਰੋਟੀ ਵੀ ਨਹੀਂ ਤਾਜ਼ੀ ਖਾਣੀ, ਗੰਢਾ ਵੀ ਨਹੀਂ ਖਾਣਾ, ਗਾਜਰ ਵੀ ਨਹੀਂ ਖਾਣੀ। ਕਿਸੇ ਨੇ ਪੁੱਛਿਆ ਤੁਸੀਂ ਗਾਜਰ ਕਿਉਂ ਨਹੀਂ ਖਾਂਦੇ? ਤੇ ਮੂਲੀ ਵੀ ਨਹੀਂ ਖਾਣੀ ਤੇ ਗੋਂਗਲੂ ਵੀ ਨਹੀਂ ਖਾਣਾ। ਕਾਰਨ ਉਹਦਾ ਵੀ ਜਿਹੜੇ ਇਹ ਚੀਜ਼ਾਂ ਵਾ ਇਹ ਧਰਤੀ ਦੇ ਵਿੱਚ ਹੁੰਦੀਆਂ, ਤੇ ਜਿਹੜਾ ਧਰਤੀ 'ਚ ਚੀਜ਼ਾਂ ਹੋਣ ਆਲੂ, ਮੂਲੀ, ਇਹਨਾਂ ਦੇ ਵਿੱਚ ਪਾਣੀ ਬੜਾ ਹੁੰਦਾ ਵਾ ਤੇ ਪਾਣੀ ਇੱਕ ਜੀਵ ਵਾ, ਤੇ ਜੇ ਅਸੀਂ ਗਾਜਰ ਖਾਵਾਂਗੇ ਤੇ ਕਿੰਨੇ ਕਰੋੜਾਂ ਜੀਵ ਮਰ ਜਾਣਗੇ। ਉਹ ਗਾਜਰ ਵੀ ਛੱਡ ਬੈਠੇ। ਗੁਰੂ ਨਾਨਕ ਸਾਹਿਬ ਨੇ ਆਖਿਆ ਲੋਕੋ ਜੀਆਂ ਮਾਰ ਜਵਾਲੇ ਸੋਈ, ਇਹ ਤੁਸੀਂ ਕਿੱਥੋਂ ਦੀ ਜ਼ਿੰਮੇਵਾਰੀ, ਕਦੋਂ ਦੀ ਜ਼ਿੰਮੇਵਾਰੀ ਚੁੱਕ ਲਈ ਜੀਵਾਂ ਨੂੰ ਜਵਾਲਣ ਦੀ? ਜਵਾਲਣ ਵਾਲਾ ਉਹ ਵਾ, ਮਾਰਨ ਵਾਲਾ ਉਹ ਵਾ, ਤੁਸੀਂ ਕਿੱਥੋਂ ਜ਼ਿੰਮੇਵਾਰੀਆਂ ਚੁੱਕ ਲਈਆਂ ਇੱਦਾਂ ਦੀਆਂ? ਇੱਥੇ ਬਹੁਤ ਕੀੜੀ ਸੀ ਤੇ ਬਹੁਤ ਤੰਗ ਕਰਦੀ, ਢੇਰਾਂ ਦੇ ਢੇਰ ਰਸੋਈ ਵਿੱਚ, ਗੁਰਦੁਆਰੇ ਸਾਡੇ ਬੜੀ ਕੀੜੀ ਸੀ ਇੱਥੇ।
ਐਰਕੀ ਜਦੋਂ ਸਿਆਲ ਵਿੱਚ ਠੰਡ ਪਈ ਨਾ ਤੇ ਕਰੋੜਾਂ ਕੀੜੀਆਂ ਇੱਥੇ ਮਰ ਗਈਆਂ ਠੰਡ ਨਾਲ। ਨਹੀਂ ਤੇ ਬੜੀ ਪਰੇਸ਼ਾਨੀ, ਜੇ ਭਾਂਡਾ ਕੋਈ ਧੋ ਕੇ ਮੂਧਾ ਮਾਰਨਾ, ਉਹਦੇ ਥੱਲੇ ਕੀੜੀਆਂ ਦਾ ਢੇਰ ਲੱਗ ਜਾਣਾ। ਐਰਕੀ ਠੰਡ ਪਈ ਬੜੀ, ਸਾਰੀਆਂ ਹੀ ਮਰ ਗਈਆਂ। ਗੁਰੂ ਨਾਨਕ ਸਾਹਿਬ ਕਹਿੰਦੇ ਜੀਆਂ ਮਾਰ ਜਵਾਲੇ ਸੋਈ, ਅਵਰ ਨਾ ਕੋਈ ਰੱਖੇ। ਵੀ ਤੁਸੀਂ ਕਿਉਂ ਜ਼ਿੰਮੇਵਾਰੀ ਚੁੱਕ ਲਈ ਵੀ ਜੇ ਗਾਜਰ ਖਾਵਾਂਗੇ ਤੇ ਗਾਜਰ ਵਿੱਚ ਪਾਣੀ ਬੜਾ ਤੇ ਪਾਣੀ ਵਿੱਚ ਜੀਵ ਵੜੇ ਤੇ ਮਰ ਜਾਣੇ ਸਾਰੇ ਹੀ। ਮਰਨ ਦੇ ਜੈਨ ਮਾਰਗ ਸੰਜਮ ਅਤ ਸਾਧਨ, ਤੁਸਾਂ ਤੇ ਸੰਜਮਾਂ ਦੀ ਅੱਤ ਕਰ ਦਿੱਤੀ ਆ ਤੇ ਰੱਬ ਦੇ ਰਾਹ ਤੇ ਕਦੋਂ ਤੁਰੋਗੇ ਤੇ ਕੀ ਸਿਆਪੇ ਗਲ 'ਚ ਪਾ ਲਏ ਤੁਸਾਂ ਲੋਕਾਂ ਨੇ। ਮਹਾਰਾਜ ਦਾਨੋ ਤੇ ਇਸ਼ਨਾਨੋ ਵੰਜੇ, ਤੁਸਾਂ ਦਾਨ ਵੀ ਛੱਡ ਦਿੱਤਾ ਤੇ ਤੁਸਾਂ ਇਸ਼ਨਾਨ ਵੀ ਛੱਡ ਦਿੱਤਾ। ਕਹਿੰਦੇ ਪਾਣੀ ਵਿੱਚ ਨਹੀਂ ਨਹਾਉਣਾ, ਜੀਵ ਮਰ ਜਾਣਗੇ। ਬੜੀ ਲੰਮੀ ਚੌੜੀ ਇਹਦੀ ਵਿਆਖਿਆ ਮਾਰਨ ਕੀ ਆ ਕੀਤੀ ਆ ਵੀ ਇਹ ਲੋਕੀ ਧਰਮੀ ਲੋਕੀ ਕੀ ਕਰਨ ਡਏ ਨੇ, ਉਹਦੇ ਰਾਹ ਤੇ ਤੁਰੇ ਹੋਏ ਲੋਕੀ ਕਿੱਦਾਂ ਫਸ ਗਏ ਤੇ ਕਿੱਦਾਂ ਧਰਮ ਨੇ ਇਹਨਾਂ ਲੋਕਾਂ ਨੂੰ ਫਸਾ ਦਿੱਤਾ। ਕਿ ਭਾਈ ਗੁਰਦਾਸ ਜੀ ਕਹਿੰਦੇ ਗੁਰ ਪੂਰੇ ਬਿਨ ਰੋਵੇ ਤਾਹੀਂ, ਜਿਨ੍ਹਾਂ ਨੂੰ ਪੂਰਾ ਗੁਰੂ ਨਾ ਨਾ ਮਿਲੇ ਉਹ ਰੱਬ ਦੇ ਰਾਹ ਤੇ ਵੀ ਤੁਰਦੇ ਤੁਰਦੇ ਰੋਣ ਲੱਗ ਪੈਂਦੇ ਆ, ਕਿਉਂਕਿ ਰਾਹ ਮਿਲਦਾ ਨਹੀਂ ਸਹੀ। ਤੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਆ ਵੀ ਖਟ ਸਾਤਰ ਸਿਮਰਤ ਵਖਿਆਨ ਜੋਗ ਅਭਿਆਸ, ਕੋਈ ਕੁੰਡਲਨੀ ਨਾੜੀ ਖੋਲ੍ਹਣ ਤੇ ਲੱਗਾ ਹੋਇਆ ਦਿਨੇ ਰਾਤ ਆਪਣੇ ਸਵਾਸਾਂ ਨੂੰ ਹੀ ਸਾਧਣ ਦਿਆ ਵਾ। ਜਿੱਦਾਂ ਸੋਰਠ ਰਾਗ ਦੇ ਅੰਦਰ ਗੁਰੂ ਅਰਜਨ ਸਾਹਿਬ ਜੀ ਬਚਨ ਕਰਦੇ ਕਿ ਪਾਠ ਪੜ੍ਹਿਓ ਬੜੀ ਦੁਨੀਆ ਪਾਠ ਕਰਨ ਦਈ, ਇਹ ਰਾਹ ਹੀ ਆ ਸਾਰੇ ਉਹਦੇ। ਅਰ ਵੇਦ ਵਿਚਾਰਿਓ ਨਿਵਲ ਭੁਯੰਗਮ ਸਾਧੇ, ਕੋਈ ਭੁਯੰਗਮਾ ਨਾੜੀ ਸਾਧਣ ਤੇ ਲੱਗਾ ਹੋਇਆ ਵਾ। ਹਾਂਜੀ, ਤੇ ਗੁਰੂ ਅਰਜਨ ਸਾਹਿਬ ਕਹਿੰਦੇ ਜੋਗ ਅਭਿਆਸ ਕਰਮ ਧਰਮ ਕਿਰਿਆ, ਕੋਈ ਯੋਗਾ ਅਭਿਆਸ ਕਰਨ ਦਿਆ ਵਾ ਤੇ ਪਰ ਗੁਰੂ ਅਰਜਨ ਸਾਹਿਬ ਕਹਿੰਦੇ ਸਭ ਇਹ ਵਕਤ ਨਹੀਂ ਗਾ ਤੁਸੀਂ ਯੋਗਾ ਅਭਿਆਸ ਕਰੋ। ਹਾਂਜੀ, ਤੇ ਤੁਸੀਂ ਰੱਬ ਦੇ ਰਾਹ ਤੇ ਤੁਰੋ ਜੇ, ਛੱਡੋ ਇਹਨਾਂ ਗੱਲਾਂ ਨੂੰ, ਕੁੰਡਲੀਆਂ ਕੰਡਲੀਆਂ ਨੂੰ, ਸਾਹ ਤਾਂਹ ਨੂੰ ਖਿੱਚਣਾ ਰੋਕਣਾ, ਕੁੰਡਲ ਨਾੜੀ ਕੁੰਡਲਨੀ ਨਾੜੀ ਨੂੰ ਸਾਧਣਾ, ਛੇ ਚੱਕਰਾਂ ਨੂੰ ਵਿੰਨਣਾ। ਮਹਾਰਾਜ ਕਹਿੰਦੇ ਕਿਹੜੇ ਪੁੱਠੇ ਕੰਮਾਂ 'ਚ ਪਏ ਹੋ।
ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ, ਕੂਰ ਕਿਰਿਆ ਉਰਝਿਓ ਸਭ ਹੀ ਜੱਗ। ਇੱਕ ਅੱਧਾ ਥੋੜ੍ਹਾ, ਸਾਰੇ ਫਸੇ ਉੱਥੇ ਆਪਾਂ। ਕੂਰ ਕਿਰਿਆ ਉਰਝਿਓ ਸਭ ਹੀ ਜਗ ਤੇ ਸ਼੍ਰੀ ਭਗਵਾਨ ਕੋ ਭੇਦ ਨਾ ਪਾਇਓ। ਜਿੰਨਾ ਚਿਰ ਰੱਬ ਦਾ ਨਾ ਨਾ ਪਤਾ ਲੱਗੇ ਤੇ ਇਹ ਸਾਰੀਆਂ ਕੂਰ ਕਿਰਿਆਵਾਂ ਤੇ ਬੰਦਾ ਇੱਥੇ ਹੀ ਉਰਝਿਆ ਉਲਝਿਆ ਪਿਆ ਵਾ। ਤੇ ਅੱਗੇ ਬਚਨ ਕਰਦੇ ਗੁਰੂ ਅਰਜਨ ਸਾਹਿਬ ਜੀ ਕਿ ਸਗਲ ਤਿਆਗ ਬਨ ਮਧੇ ਫਿਰਿਆ। ਕਈ ਲੋਕ ਨੇ ਸਭ ਕੁਝ ਛੱਡ ਛਡਾ ਕੇ ਤੇ ਇੱਕ ਲੂਕ ਨਾ ਦੇਵੇ ਦਰਸ਼ਾ। ਉਹ ਗੁਫਾ 'ਚ ਜਾ ਕੇ ਵੜ ਗਏ ਤੇ ਕਹਿੰਦੇ ਸਾਡੇ ਕੋਈ ਮੱਥੇ ਨਾ ਲੱਗਿਓ ਜੇ। ਇੱਦਾਂ ਦੇ ਵੀ ਧਰਤੀ 'ਤੇ ਅਜੇ ਬੰਦੇ ਬੈਠੇ ਆ। ਹਾਂਜੀ, ਮਹਾਰਾਜ ਕਹਿੰਦੇ ਸਗਲ ਤਿਆਗ ਬਨ ਮਧੇ ਫਿਰਿਆ। ਕੁਝ ਲੋਕ ਨੇ ਉਹਦੇ ਰਾਹ ਦੇ ਪਾਂਧੀ ਜਿਹੜੇ ਸਭ ਕੁਝ ਛੱਡ ਛਡਾ ਕੇ ਤੇ ਜੰਗਲਾਂ 'ਚ ਜਾ ਕੇ ਬਹਿ ਗਏ ਤੇ ਕਰਨ ਤਪੱਸਿਆ ਬਨ ਵਿਖੇ। ਭਾਈ ਗੁਰਦਾਸ ਜੀ ਕਹਿੰਦੇ ਵਖਤ ਗੁਜ਼ਾਰਨ ਪਿੰਨੀ ਸਾਗੇ। ਉੱਥੇ ਜਾ ਕੇ ਸਾਗ ਖਾ ਕੇ, ਪੱਤੇ ਖਾ ਕੇ, ਫੁੱਲ ਫਲ ਖਾ ਕੇ ਤੇ ਆਪਣੀ ਜ਼ਿੰਦਗੀ ਗੁਜ਼ਾਰਨ ਡਏ ਨੇ ਤੇ ਬੜੀਆਂ ਮੁਸ਼ਕਲਾਂ ਝੇੜ ਕੇ ਬੈਠੇ ਹੋਏ ਲੋਕ ਇਹ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਸਗਲ ਤਿਆਗ ਬਨ ਮਧੇ ਫਿਰਿਆ, ਅਨਿਕ ਪ੍ਰਕਾਰ ਕੀਏ ਬਹੁ ਜਤਨਾ। ਬੜੀ ਦੁਨੀਆ ਯਤਨ ਕਰਨ ਡਈ ਰੱਬ ਨੂੰ ਪਾਉਣ ਵਾਸਤੇ। ਹਾਂਜੀ, ਜੈਨ ਮਾਰਗ ਸੰਜਮ ਅਤ ਸਾਧਨ, ਬੜੀ ਬੜੀ ਬੜੇ ਸਾਜ ਸੰਜਮ, ਬੜੇ ਜੁਗਤੀਆਂ, ਬੜੇ ਯਤਨ ਕਰਨ ਰਹੀ ਮਹਾਰਾਜ ਕਹਿੰਦੇ। ਪਰ ਕਾਹੂ ਨਾ ਭੀਜੇ ਸੰਜਮ ਸਾਮੀ ਜੋਗ ਜੁਗਤ ਕਰ ਜੈਣ। ਇਹ ਜੈਨੀਆਂ ਦੇ ਯਤਨ ਤੇ ਜੁਗਤੀਆਂ ਕਹਿੰਦੇ ਰੱਬ ਨੂੰ ਚੰਗੀਆਂ ਹੀ ਨਹੀਂ ਲੱਗੀਆਂ। ਮਹਾਰਾਜ ਅੱਗੇ ਬਚਨ ਕਰਦੇ, ਪੁੰਨ ਦਾਨ ਹਉਮੈ ਬਹੁ ਰਤਨਾ। ਬੜੀ ਦੁਨੀਆ ਰੱਬ ਦੇ ਨਾਂ 'ਤੇ ਪੁੰਨ ਦਾਨ ਤੇ ਕਰਨ 'ਤੇ ਲੱਗ ਗਈ। ਬਹੁਤਿਆਂ ਨੇ ਆਪਣੀ ਜ਼ਿੰਦਗੀ ਦਾ ਨਿਸ਼ਾਨਾ ਪੁੰਨ ਦਾਨ ਹੀ ਮਿੱਥ ਲਿਆ ਰਾਜੇ ਹਰੀ ਚੰਦ ਜੀ ਵਾਂਗੂ। ਤੇ ਸਰੀਰ ਕਟਾਏ ਹਉਮੈ ਕਰ ਰਾਤੀ। ਕਹਿਣ ਲੱਗੇ ਲੋਕੀ ਨਾ ਸਰੀਰ ਕਟਾਏ ਹਉਮੈ, ਹਉਮੈ ਮੈਨੇ ਜਿਹੜਾ ਹੋਮ ਜੱਗ ਕਰਦੇ ਆ ਨਾ, ਤੇ ਮਹਾਰਾਜ ਕਹਿੰਦੇ ਕਈ ਲੋਕ ਕਾਂਸ਼ੀ ਜਾ ਕੇ ਤੇ ਆਪਣੇ ਸਰੀਰ ਨੂੰ ਕਰਵਤ ਨਾਲ ਚਿਰਾ ਲੈਂਦੇ ਨੇ, ਕਈ ਬਰਫਾਂ ਦੇ ਵਿੱਚ ਗਾਲ ਲੈਂਦੇ ਨੇ, ਹਵਾਲੇ ਗਾਰੇ ਹਉਮੈ ਕਰ ਰਾਤੀ। ਆਪਣੇ ਸਰੀਰ ਨੂੰ ਅਗਨ ਭੇਟ ਕਰ ਦਿੰਦੇ, ਸਰੀਰ ਦੀ ਆਹੂਤੀ ਦੇ ਦਿੰਦੇ ਤੇ ਸਰੀਰ ਦਾ ਹੀ ਹਵਨ ਕਰ ਦਿੰਦੇ ਆ। ਇੱਦਾਂ ਦੇ ਲੋਕ ਵੀ ਧਰਤੀ 'ਤੇ ਬੈਠੇ ਹੋਏ ਆ। ਤੇ ਵੇਖੋ ਕੀ ਕੀ ਦੁਨੀਆ ਰੱਬ ਦੇ ਵਾਸਤੇ ਕਰਨ ਡਈ, ਰੱਬ ਨੂੰ ਪਾਉਣ ਵਾਸਤੇ ਕਰਨ ਡਈ ਆ। ਨਿਸ਼ਾਨਾ ਸਾਰਿਆਂ ਦਾ ਰੱਬ ਹੀ ਆ। ਹਾਲਾਂਕਿ ਭਗਤ ਰਵਿਦਾਸ ਜੀ ਕਹਿੰਦੇ ਆ ਕਿ ਜੋਗੀਸ਼ਰ ਪਾਵੇ ਨਹੀਂ, ਵੱਡੇ ਵੱਡੇ ਜੋਗੀ ਜੋਗੀ ਵੀ ਰੱਬ ਨੂੰ ਨਹੀਂ ਪਾ ਸਕੇ। ਇੱਥੇ ਜਣਾ ਖਣਾ ਹੀ ਦਾਅਵਾ ਕਰੀ ਜਾਂਦਾ। ਮਾ ਕਿਸੇ ਨੇ ਆਖਿਆ, ਭਗਤ ਜੀ ਕੀ ਗੱਲ, ਵੱਡੇ ਵੱਡੇ ਜੋਗੀ ਵੀ ਕਿਉਂ ਨਹੀਂ ਪਾ ਸਕੇ? ਕਹਿਣ ਲੱਗੇ, ਜੋਗੀਸ਼ਰ ਪਾਵੇ ਨਹੀਂ ਤਉ ਗੁਣ ਕਥਨ ਅਪਾਰ। ਉਹਦੇ ਗੁਣਾਂ ਨੂੰ ਕਥਨ ਨਹੀਂ ਕੀਤਾ ਜਾ ਸਕਦਾ। ਪ੍ਰੇਮ ਭਗਤ ਕੇ ਕਾਰਣੇ ਕਹਿ ਰਵਿਦਾਸ ਚਮਾਰ। ਅਸੀਂ ਉਹਦੇ ਕੋਲੋਂ ਉਹਦੀ ਪ੍ਰੇਮਾ ਭਗਤੀ ਮੰਗਦੇ ਹਾਂ ਤੇ ਜੋਗੀ ਲੋਕ ਰਿੱਧੀਆਂ ਸਿੱਧੀਆਂ ਮੰਗਦੇ ਉਹਦੇ ਕੋਲੋਂ। ਗੁਰੂ ਨਾਨਕ ਸਾਹਿਬ ਨੇ ਬਚਨ ਕੀਤਾ ਕਿ ਰਿੱਧ ਸਿੱਧ ਅਵਰਾ ਸਾਧ। ਜੋਗੀਆਂ ਨੂੰ ਹੋਰ ਹੀ ਕੋਈ ਸਵਾਦ ਜਿਹਾ ਪੈ ਗਿਆ, ਥੋੜ੍ਹੀ ਬਹੁਤੀ ਤਪੱਸਿਆ ਕੀਤੀ, ਜਪ ਤਪ ਕੀਤਾ, ਦੁੱਖ ਸਹਾਰੇ ਤੇ ਕਰਾਮਾਤਾਂ ਆ ਗਈਆਂ। ਤੇ ਕਬੀਰ ਸਾਹਿਬ ਜੀ ਨੇ ਇੱਕ ਬਚਨ ਕਰਤਾ ਵੀ ਰਿੱਧ ਸਿੱਧ ਜਾਂ ਕੋ ਫੁਰੀ। ਜਿਸ ਜੋਗੀ ਨੂੰ ਰਿੱਧੀ ਸਿੱਧੀ ਫੁਰ ਗਈ ਆ ਨਾ, ਜਿਹਦੇ ਬਚਨ ਪੂਰੇ ਹੋਣ ਲੱਗ ਪਏ ਆ, ਕਰਾਮਾਤੀ ਹੋ ਗਿਆ ਵਾ, ਤਬ ਕਾਹੂ ਸੋ ਕਿਆ ਕਾਜ। ਉਹਨੂੰ ਮੁੜ ਕੇ ਕਿਸੇ ਦੀ ਮੁਥਾਜੀ ਦੀ ਲੋੜ ਨਹੀਂ ਹੈ, ਉਹਨੂੰ ਕਿਸੇ ਕੋਲ ਮੰਗਣ ਦੀ ਵੀ ਲੋੜ ਨਹੀਂ ਹੈ, ਉਹਨੂੰ ਕਿਸੇ ਕੋਲ ਜਾਣ ਦੀ ਵੀ ਲੋੜ ਨਹੀਂ, ਉਹਦਾ ਆਪਣੇ ਆਪ ਹੀ ਸਭ ਕੁਝ ਹੋਊਗਾ। ਤੇ ਜੋਗੀ ਇੱਥੇ ਕੁ ਫਸ ਜਾਂਦੇ ਆ ਵੀ ਜਦੋਂ ਲੋਕੀ ਮੱਥੇ ਟੇਕਣ ਲੱਗ ਪੈਂਦੇ ਤੇ ਪੂਜਾ ਕਰਨ ਲੱਗ ਪੈਂਦੇ, ਮਹਾਰਾਜ ਕਹਿੰਦੇ ਪੂਜ ਲੱਗੇ ਪੀਰ ਆਖੀਏ ਸਭ ਮਿਲੇ ਸੰਸਾਰ। ਨਾਉ ਸਦਾਏ ਆਪਣਾ ਹੋਵੇ ਸਿੱਧ ਸਮਾਰ। ਪਰ ਜਾਂ ਪਤ ਲੇਖੇ ਨਾ ਪਵੇ ਤਾਂ ਸਭਾ ਪੂਜ ਖੁਆਰ। ਕਹਿਣ ਲੱਗੇ ਜੇ ਰੱਬ ਦੇ ਲੇਖੇ 'ਚ ਨਾ ਨਾ ਤੁਸੀਂ ਪਏ ਤੇ ਦੁਨੀਆ ਦੇ ਚੱਕਰਾਂ 'ਚ ਰਹਿ ਗਏ, ਦੁਨੀਆ ਨੂੰ ਵਾਰ ਸਰਾਫ ਦੇਣ ਲੱਗ ਪਏ ਤੇ ਤੁਹਾਡੀ ਬੜੀ ਦੁਰਦਸ਼ਾ ਹੋਣੀ ਜੇ।
ਕਿਉਂਕਿ ਜੋਗੀ ਲੋਕ ਜਿਹੜੇ ਸੀ ਉਹ ਜਪ ਤਪ ਕਰਕੇ ਤੇ ਦੁਨੀਆ ਦੇ ਕਲੇਸ਼ਾਂ ਤੋਂ ਬਚ ਗਏ, ਦੁਨੀਆ ਦੀਆਂ ਮੁਸ਼ਕਲਾਂ ਤੋਂ ਬਚ ਗਏ, ਝਗੜਿਆਂ ਤੋਂ ਬਚ ਗਏ। ਤੇ ਗੁਰੂ ਅਰਜਨ ਸਾਹਿਬ ਅੱਗੇ ਬਚਨ ਕਰਦੇ, ਉਹਨੂੰ ਪਾਉਣ ਵਾਸਤੇ ਲੋਕੀ ਕੀ ਕੀ ਕਰਨ ਡਏ ਆ। ਵਰਤ ਨੇਮ ਕਰੇ ਬਹੁ ਭਾਂਤੀ, ਕੋਈ ਰੋਜੇ ਰੱਖ ਕੇ ਬੈਠਾ ਤੇ ਕੋਈ ਵਰਤ ਰੱਖ ਕੇ ਬੈਠਾ। ਪਰ ਗੁਰੂ ਅਰਜਨ ਸਾਹਿਬ ਕਹਿੰਦੇ ਨਹੀਂ ਤੁਲ RAM ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਏ ਇੱਕ ਵਾਰ। ਕਹਿਣ ਲੱਗਾ ਇੰਨੇ ਉੱਤੇ ਜਿਹੜੇ ਸਿਆਪੇ ਤੁਹਾਨੂੰ ਦੱਸੇ ਆ ਨਾ, ਜਿਹੜੇ ਕਰਨੇ ਆ ਜਾਂ ਲੋਕੀ ਕਰਦੇ ਆ, ਤੇ ਉਹਨਾਂ ਦੇ ਉਹਨਾਂ ਸਾਰਿਆਂ ਤੋਂ ਉੱਤਮ ਇੱਕ ਚੀਜ਼ ਆ, ਉਹ ਰੱਬ ਦਾ ਨਾਮ। ਇੱਕ ਵਾਰੀ ਕਹਿ ਦਿਓ ਸਤਿਨਾਮ ਸ਼੍ਰੀ ਵਾਹਿਗੁਰੂ। ਮਹਾਰਾਜ ਕਹਿੰਦੇ ਸਭ ਤੋਂ ਉੱਪਰ ਕੰਮ ਜੇ। ਨਾਨਕ ਨਾਮ ਮਿਲੇ ਵਡਿਆਈ, ਇਹ ਤੋਂ ਉੱਪਰ ਕਰਮ ਨਹੀਂ। ਸੰਗਤ ਵਿੱਚ ਬਹਿ ਜਾਣਾ ਤੇ ਰੱਬ ਨੂੰ ਧਿਆਉਣਾ, ਉਹਦਾ ਨਾਮ ਜਪਣਾ, ਮਹਾਰਾਜ ਕਹਿੰਦੇ ਇਹਦੋਂ ਉੱਪਰ ਕਲਯੁਗ ਦੇ ਅੰਦਰ ਕੋਈ ਕਰਮ ਧਰਮ ਨਹੀਂ ਜੇ। ਗੁਰੂ ਅਰਜਨ ਸਾਹਿਬ ਅੱਗੇ ਬਚਨ ਕਰਦੇ ਕਿ ਨੌ ਖੰਡ ਪ੍ਰਿਥਮੀ ਫਿਰੇ। ਜੋਗੀ ਲੋਕ ਕੀ ਕਰਦੇ ਆ ਕਿ ਤੀਰਥ ਤੀਰਥਾਂ ਤੇ ਫਿਰਨਾ, ਤਟ ਤੀਰਥ ਬਹੁ ਧਰਤੀ ਭਰਮਿਓ ਦੁਬਿਧਾ ਛੁਟਕੇ ਨਹੀਂ। ਇਹ ਵੀ ਇੱਕ ਜੋਗੀਆਂ ਦਾ ਮੱਤ ਵਾ, ਜਿਹਨੂੰ ਜੰਗਮ ਬੋਲਿਆ ਜਾਂਦਾ। ਜੰਗਮ ਦਾ ਮਤਲਬ ਆ ਤੁਰਨਾ ਫਿਰਨਾ। ਅਸਥਾਵਰ ਜੰਗਮ, ਅਸਥਾਵਰ ਟਿਕ ਜਾਣਾ ਤੇ ਜੰਗਮ ਤੁਰਨਾ ਫਿਰਨਾ। ਇੱਕ ਉਹ ਵੀ ਜੋਗੀਆਂ ਦਾ ਪੰਥ ਵਾ ਜਿਹੜੇ ਤੁਰੇ ਫਿਰਦੇ ਨੇ, ਜੋ ਜਿੱਥੋਂ ਗੰਗਾ ਨਿਕਲਦੀ ਤੇ ਜਿੱਥੇ ਜਾ ਕੇ ਮੁੱਕਦੀ ਉਹਦੀ ਪਰਿਕਰਮਾ ਕਰਨੀ, ਨਰਮਦਾ ਦੀ ਕਰਨੀ, ਗੰਗਾ ਦੀ ਕਰਨੀ, ਜਮਨਾ ਦੀ ਕਰਨੀ। ਇੱਦਾਂ ਵੀ ਲੋਕੀ ਕਰਨ ਦੇ, ਬਹੁਤ ਦੁਨੀਆ ਕਰਨ ਦੀ, ਥੋੜ੍ਹੀ ਨਹੀਂ। ਮਹਾਰਾਜ ਕਹਿੰਦੇ ਨੌ ਖੰਡ ਪ੍ਰਿਥਮੀ, ਇਹ ਗੰਗਾ ਜਮਨਾ ਗੋਦਾਵਰੀ ਨਹੀਂ, ਨੌ ਖੰਡ ਪ੍ਰਿਥਮੀ ਦਾ ਕੋਈ ਭਰਮਣ ਕਰਨ ਲੱਗ ਕਰ ਲਵੇ, ਫਿਰੇ ਚਿਰ ਜੀਵੇ। ਨੌ ਖੰਡ ਪ੍ਰਿਥਮੀ ਫਿਰੇ ਚਿਰ ਜੀਵੇ। ਤੇ ਜੇ ਜੁਗ ਚਾਰੇ ਆਰਜਾ ਆਪਣੇ ਸਵਾਸਾਂ ਨੂੰ ਸਾਧ ਕੇ ਨਾ ਤੇ ਕੁੰਡਲਨੀ ਨਾੜੀ ਨੂੰ ਸਾਧ ਕੇ ਤੇ ਜੋਗੀ ਆਪਣੇ ਪ੍ਰਾਣ ਦਸਮ ਦਵਾਰ 'ਚ ਟਿਕਾ ਲੈਂਦੇ ਸੀ ਤੇ ਵੱਡੀ ਉਮਰ ਕਰਦੇ ਸੀ। ਤੇ ਮਾਰਗ ਦੇ ਚਿਰ ਜੀਵੈ, ਉਹਨੂੰ ਕਹਿੰਦੇ ਚਿਰੰਜੀਵੀ। ਉਹਦਾ ਜ਼ਿਕਰ ਗੁਰੂ ਨਾਨਕ ਸਾਹਿਬ ਨੇ ਆਖਿਆ ਵੀ ਜੇ ਜੁਗ ਚਾਰੇ ਆਰ ਜਾਂ ਹੋਰ ਦਸੂਣੀ ਹੋਏ।
ਤੇ ਮਹਾਰਾਜ ਅੱਗੇ ਬਚਨ ਕਰਦੇ ਕਿ ਮਹਾ ਉਦਾਸ ਤਪੀਸਰ ਥੀਵੇ, ਬਹੁਤ ਵੱਡਾ ਤਪੀਸਰ ਹੋ ਗਿਆ, ਵੱਡਾ ਉਦਾਸੀ ਬਣ ਗਿਆ, ਦੁਨੀਆ ਛੱਡ ਬੈਠਾ। ਤੇ ਅਗਨ ਮੈਂ ਹੋਮਤ ਪ੍ਰਾਣ, ਤੇ ਆਪਣੇ ਸਵਾਸਾਂ ਦੀ ਆਹੂਤੀ ਦੇ ਦੇਵੇ। ਤੇ ਕਨਕ ਅਸਵ ਹੈਵਰ ਭੂਮ ਦਾਨ, ਸਭ ਕੁਝ ਦਾਨ ਵਿੱਚ ਦੇ ਦੇਵੇ ਕੋਈ ਬੰਦਾ। ਤੇ ਨਿਉਲੀ ਕਰਮ ਕਰੇ ਬਹੁ ਆਸਣ, ਜਿਹੜੇ ਜੋਗੀਆਂ ਦੇ ਚੁਰਾਸੀ ਆਸਣ ਨੇ ਨਾ, ਉਹ ਵੀ ਬੜੀ ਦੁਨੀਆ ਕਰਦੀ ਜੋਗ। ਚਲੋ ਹੁਣ ਤੇ ਕੋਈ ਕਰਦਾ ਨਹੀਂ, ਜੋਗੀ ਪਹਿਲੋਂ ਕਰਦੇ ਰਹੇ। ਨਿਉਲੀ ਕਰਮ ਭੁਜੰਗਮ ਪਾਠੀ, ਬੜਾ ਕੁਝ ਦੁਨੀਆ ਕਰਨ ਡਈ ਆ। ਜੈਨ ਮਾਰਗ, ਕੋਈ ਜੈਨੀਆਂ ਦੇ ਮਾਰਗ ਤੇ ਵੀ ਤੁਰ ਜਵੇ। ਕੱਲ੍ਹ ਨੂੰ ਆਪਾਂ ਜੈਨੀਆਂ ਦੇ ਮਾਰਗ ਦੀ ਗੱਲ ਕਰਾਂਗੇ। ਹੈਰਾਨ ਰਹਿ ਜਾਈਦਾ ਜਦੋਂ ਬਾਬੇ ਗੁਰੂ ਨਾਨਕ ਨੇ ਏਡੀਆਂ ਏਡੀਆਂ ਬਰੀਕ ਗੱਲਾਂ ਉਹਨਾਂ ਦੀਆਂ ਬਾਣੀ ਵਿੱਚ ਲਿਖੀਆਂ। ਉਹ ਕਰਦੇ ਕੀ ਆ? ਮਹਾਰਾਜ ਕਹਿੰਦੇ ਜੈਨ ਮਾਰਗ ਸੰਜਮ ਅਤ ਸਾਧਨ। ਕੋਈ ਜੈਨੀਆਂ ਦੇ ਮਾਰਗ ਤੇ ਚੱਲ ਤੇ ਚੱਲ ਕੇ ਤੇ ਸੰਜਮ ਦੀ ਅੱਤ ਕਰ ਦਵੇ। ਜਿਹਨਾਂ ਕਹਿੰਦੇ ਗਰਮੀ ਨੇ ਅੱਤ ਕਰ ਦਿੱਤੀ, ਠੰਡ ਨੇ ਵੀ ਅੱਤ ਕਰ ਦਿੱਤੀ ਤੇ ਫਲਾਨਾ ਬੰਦੇ ਨੇ ਵੀ ਅੱਤ ਕਰ ਦਿੱਤੀ ਆ, ਤੇ ਅੱਤ ਦਾ ਰੱਬ ਵੈਰੀ ਆ। ਮਹਾਰਾਜ ਕਹਿੰਦੇ ਨਿਮਖ ਜੈਨ ਮਾਰਗ ਸੰਜਮ ਅਤ ਸਾਧਨ, ਨਿਮਖ ਨਿਮਖ ਕਰ ਸਰੀਰ ਕਟਾਵੇ। ਇਹ ਵੀ ਇੱਕ ਪੁਰਾਣੇ ਸਮੇਂ 'ਚ ਜਿਹਨੂੰ ਮੁਕਤੀ ਚਾਹੀਦੀ ਆਪਣੇ ਸਰੀਰ ਨੂੰ ਕਟਾ ਲਓ। ਤੇ ਮਹਾਰਾਜ ਕਹਿੰਦੇ ਬਹੁਤ ਦੁਨੀਆ ਇੱਦਾਂ ਵੀ ਕਰਦੀ ਰਹੀ, ਚਲੋ ਹੁਣ ਤੇ ਹਟ ਗਏ ਆ। ਤੇ ਤਉ ਵੀ ਹਉਮੈ ਮੈਲ ਨਾ ਜਾਵੇ। ਮਹਾਰਾਜ ਕਹਿੰਦੇ ਜਿਹੜੀ ਅੰਦਰ ਹਉ ਆ ਨਾ, ਇਹ ਨਹੀਂ ਮਿਟਣੀ। ਹਰ ਕੇ ਨਾਮ ਸਮਸਿਰ ਕਿਛ ਨਾਹਿ, ਗੁਰਮੁਖ ਨਾਮ ਜਪਤ ਗਤ ਪਾਹੇ।